ਹੈਲੋ ਜੀ, ਸਤਿ ਸ਼੍ਰੀ ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਕੋਲੇ ਤੀਜੀ ਕਟਿੰਗ, ਤੀਜੀ ਕਟਿੰਗ, ਤੀਜਾ ਦਿਨ। ਅੱਜ ਆਪਾਂ ਕੀ ਸਿੱਖ ਰਹੇ ਹਾਂ ਤੁਹਾਡੇ ਤੋਂ, ਕੀ ਸਿਖਾ ਰਹੇ ਹਾਂ? ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਨਿੱਕਰ। ਆਪਾਂ ਫਸਟ ਡੇ ਸਿੱਖੀ ਸੀਗੀ ਇਹ ਨਿੱਕਰ, ਹਨਾ, ਜਿਹੜੀ ਇਲਾਸਟਿਕ ਵਾਲੀ ਸੀ ਤੇ ਸਿੰਪਲ ਸੀ, ਠੀਕ ਹੈ ਜੀ। ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਮਿਆਨੀ ਵਾਲੀ ਨਿੱਕਰ, ਜਿਹਦੇ ਵਿੱਚ ਇੱਥੇ ਮਿਆਨੀ ਐਡ ਹੋ ਜਾਂਦੀ ਹੈ, ਤਕੋਨਾ ਜਿਹਾ ਕੱਪੜਾ ਐਡ ਹੋ ਜਾਂਦਾ, ਠੀਕ ਹੈ ਜੀ। ਅੱਜ ਤੁਹਾਨੂੰ ਸਿਖਾਵਾਂਗੇ ਆਪਾਂ ਉਹ ਵਾਲੀ ਨਿੱਕਰ। ਉਹ ਨਿੱਕਰ ਲੈ ਕਟਿੰਗ ਕਰਨ ਲਈ ਵੀ ਆਪਾਂ ਮੇਜ਼ਰਮੈਂਟ ਲੈਂਦੇ ਆ, ਠੀਕ ਹੈ ਜੀ। ਦੱਸਦੇ ਆ ਤੁਹਾਨੂੰ ਕਿਵੇਂ ਕਟਿੰਗ ਹੋਊਗੀ ਉਹਦੀ। ਆਪਾਂ ਨਿਸ਼ਾਨੀਆਂ ਲਾਉਂਦੇ ਆ ਸਾਰੀਆਂ, ਠੀਕ ਹੈ ਜੀ। ਮੰਨ ਲਓ ਆਪਾਂ ਇਹਦੀ ਲੰਬਾਈ ਕਿੰਨੀ ਹੈ, ਮੇਰੇ ਕੋਲ ਇੱਕ ਬਚਿਆ ਵਾ ਪੀਸ ਸੀਗਾ, ਮੈਂ ਤੁਹਾਨੂੰ ਇਹਦੀ ਕਟਿੰਗ ਦੱਸ ਰਹੀ ਹਾਂ, ਠੀਕ ਹੈ। ਬਚੇ ਪੀਸ ਦੀ ਇਹ ਦਸ ਹੈ, ਦਸ ਇੰਚ ਹੈ, ਇਹ ਅੱਠ ਸਾਢੇ ਕੁ ਸੱਤ ਤਿਆਰ ਰਹਿ ਜਾਣੀ ਹੈ, ਠੀਕ ਹੈ ਜੀ। ਸਾਢੇ ਸੱਤ ਤਿਆਰ ਰਹਿ ਜਾਣੀ ਹੈ ਨਿੱਕਰ ਜਿਹੜੀ ਆਪਾਂ ਇਹ ਇਹ ਤੋਂ ਕਟਿੰਗ ਕਰ ਰਹੇ ਹਾਂ, ਠੀਕ ਹੈ ਜੀ। ਤੇ ਪੌਂਚਾ ਅੱਠ ਇੰਚ ਆਪਾਂ ਇਹਦਾ ਹੈਗਾ ਸਾਢੇ ਅੱਠ, ਇਹ ਹੋ ਜੂ ਅੱਠ ਤਿਆਰ। ਹਮੇਸ਼ਾ ਅੱਧਾ ਇੰਚ ਸੀਨ ਵਾਸਤੇ ਰੱਖਣਾ ਹੁੰਦਾ, ਠੀਕ ਹੈ। ਅੱਧਾ ਉੱਧਰ ਜਾਵੇ, ਅੱਧਾ ਇੰਚ ਉੱਧਰ ਜਾਵੇ, ਇੱਕ ਇੰਚ ਐਕਸਟਰਾ ਲੈਣਾ ਪੈਂਦਾ ਆਪਾਂ ਨੂੰ, ਠੀਕ ਹੈ। ਮੰਨ ਲਓ ਹੁਣ ਆਪਾਂ ਨੀਚੇ ਬਿਲਕੁਲ ਬਰੀਕ ਫੋਲਡ ਕਰਾਂਗੇ ਆਪਾਂ ਇਹਨੂੰ, ਇੱਥੋਂ ਇੱਕ ਇੰਚ ਤੇ ਆਪਾਂ ਨਿਸ਼ਾਨੀ ਲਾ ਲੈਂਦੇ ਹਾਂ, ਠੀਕ ਹੈ ਜੀ। ਇਹ ਹੋ ਗਈ ਇੱਕ ਇੰਚ। ਸਾਰੇ ਤੇ ਆਪਾਂ ਮਾਰਕ ਕਰ ਲੈਂਦੇ ਹਾਂ, ਸਟ੍ਰੇਟ ਮਾਰਕ, ਓਕੇ। ਤੇ ਇਧਰੋਂ ਆ ਜੂਗੀ ਆਪਣੀ ਜਿਵੇਂ ਡੇਢ ਇੰਚ, ਇੱਧਰ ਉੱਪਰਲੇ ਪਾਸੇ ਆਊ ਆਪਣੀ ਇਲਾਸਟਿਕ ਪਾਉਣੀ ਆਪਾਂ, ਉਹ ਫੋਲਡ ਕਰਨਾ, ਉਹ ਆਪਣਾ ਜਿਹੜਾ ਐਕਸਟਰਾ ਕੱਪੜਾ ਆ ਜੂ ਵੱਧ ਉਹ ਆ ਜੂ, ਠੀਕ ਹੈ ਜੀ। ਆ ਨੀਚੋਂ ਫੋਲਡ ਹੋ ਜੂ ਇੱਦਾਂ ਤੇ ਉੱਪਰੋਂ ਇੱਧਰ ਇਲਾਸਟਿਕ ਪੈ ਜਾਣੀ ਹੈ, ਠੀਕ ਹੈ ਜੀ। ਤੇ ਆਪਣੀਆਂ ਇਹ ਆਪਣੀ ਲੰਬਾਈ ਤੇ ਚੌੜਾਈ ਦੋਨੇ ਆਪਾਂ ਕਟਿੰਗ ਕਰ ਲਈ, ਠੀਕ ਹੈ ਜੀ। ਇਹ ਆਪਾਂ ਲੰਬਾਈ ਚੌੜਾਈ ਲਾ ਲੈਣੇ ਇਹਦੀ, ਠੀਕ ਹੈ ਜੀ। ਆ ਜਿਹੜੀ ਫਿਨਿਸ਼ਿੰਗ ਦਿੰਨੇ ਆ ਵੱਧ ਘੱਟ ਇਹਨੂੰ ਆਪਾਂ ਥੋੜ੍ਹੀ ਜਿਹੀ ਕਟਿੰਗ ਕਰ ਦਿੰਨੇ ਆ ਤਾਂ ਜੋ ਇਹ ਇੱਕ ਸਾਰ ਰਵੇ, ਕੱਪੜਾ ਵੱਧ ਘੱਟ ਨਾ ਆਪਾਂ ਨੂੰ ਸ਼ੋ ਹੋਵੇ। ਇਹ ਨਿੱਕਰ ਦੇ ਦੋ ਪੌਂਚੇ ਆ ਗਏ, ਉੱਪਰੋਂ ਫੋਲਡ, ਇਧਰੋਂ ਨੀਚੇ ਫੋਲਡ। ਇਹਦੇ 'ਚ ਆਪਾਂ ਕੀ ਕਰਨਾ, ਆਪਾਂ ਇਹਦੇ 'ਚ ਕਰਨੀ ਆ ਮਿਆਨੀ ਐਡ। ਮੰਨ ਲਓ ਇੱਥੋਂ ਤੱਕ ਤਾਂ ਆਪਣਾ ਫੋਲਡ ਹੋ ਜਾਣਾ ਕੱਪੜਾ ਨਾ, ਇਹ ਆ ਆਪਣਾ ਫੋਲਡ ਹੋ ਜਾਊਗਾ ਨੀਚੇ ਨੂੰ, ਠੀਕ ਹੈ। ਜਿਹੜੀ ਮਿਆਨੀ ਹੁੰਦੀ ਹੈ, ਜਿਵੇਂ ਆਪਣਾ ਇੱਥੇ ਬਚਿਆ ਸਾਢੇ ਸੱਤ, ਵੀ ਹਾਫ ਤੱਕ ਆਉਣੀ ਚਾਹੀਦੀ ਹੈ, ਠੀਕ ਹੈ। ਸਾਢੇ ਸੱਤ ਤੇ ਸਵਾ ਕੁ ਤਿੰਨ ਤੱਕ ਆਊਗੀ ਹੈ ਨਾ, ਤੇ ਆਪਾਂ ਚਾਰ ਤੱਕ ਲੈਂਦੇ ਆ, ਸਵਾ ਚਾਰ ਤੱਕ, ਕਿਉਂਕਿ ਸਿਉਣਾ 'ਚ ਵੀ ਆ ਜਾਣੀ ਆ ਕੁਛ। ਆਪਾਂ ਲੈ ਲਈ ਸਾਢੇ ਚਾਰ, ਸਾਢੇ ਤਿੰਨ ਸੀ ਉਹ ਆਪਾਂ ਸਾਢੇ ਚਾਰ ਲੈ ਲਈ, ਇੱਥੋਂ ਤੱਕ ਆਉਣੀ ਚਾਹੀਦੀ ਹੈ, ਠੀਕ ਹੈ। ਇੱਥੋਂ ਤੱਕ ਆਉਣ ਲਈ ਆਪਾਂ ਸੇਮ ਇੰਨੇ ਮੇਜ਼ਰਮੈਂਟ ਦਾ ਆਪਾਂ ਕੱਪੜਾ ਕੱਟਾਂਗੇ ਇੱਕ। ਇਹਦਾ ਆਪਾਂ ਐਕਸਟਰਾ ਵਿੱਚ ਫੋਲਡ ਕੀਤਾ ਹੈ, ਇਹਦਾ ਆਪਾਂ ਨੀਚੇ ਐਕਸਟਰਾ ਲੈਣਾ ਹਾਫ ਇੰਚ, ਠੀਕ ਹੈ ਜੀ। ਆਪਾਂ ਹਾਫ ਇੰਚ ਲੈ ਲਿਆ, ਇਹ ਹਾਫ ਇੰਚ ਹੈਗਾ ਸਲਾਈ ਦਾ, ਠੀਕ ਹੈ ਜੀ। ਇਹਨੂੰ ਆਪਾਂ ਫੋਲਡ ਕਰਨਾ ਤੇ ਇਹਦਾ ਮੇਨ ਕੀ ਹੁੰਦਾ ਹੈ, ਇਹ ਵੀ ਕਈ ਵਾਰ ਬੱਚੇ ਦੀ, ਬੱਚਾ ਜ਼ਿਆਦਾ ਹੈਲਦੀ ਆ, ਮੋਟਾ ਹੈ ਹਨਾ, ਉਹ ਵਾਰੀ-ਵਾਰੀ ਆਪਦੀ ਨਿੱਕਰ ਉਹਦੀ ਉਧੜੀ ਜਿਹੀ ਰਹਿੰਦੀ ਹੈ, ਝੋਲੀ ਉਧੜ ਜਾਂਦੀ ਹੈ ਨਾ ਬੱਚਿਆਂ ਦੀ, ਮੋਟਿਆਂ ਦੀ। ਤੇ ਇਹ ਥੋੜ੍ਹਾ ਜਿਹਾ ਰਿਲੀਫ ਰਹਿੰਦਾ ਬੱਚਾ, ਖੁੱਲ੍ਹੀ ਖੁੱਲ੍ਹੀ ਨਿੱਕਰ ਤੰਗ ਨਹੀਂ ਲੱਗਦੀ ਬੱਚੇ ਨੂੰ। ਤੇ ਆਹ ਆਪਾਂ ਇਹਦੀ ਮਿਆਨੀ ਕੱਟ ਲਈਏ, ਠੀਕ ਹੈ। ਇਹਦੇ ਨਾਲ ਨਿੱਕਰ ਦਾ ਨੀਚੇ ਵਾਲਾ ਪਾਰਟ ਹੋਰ ਚੌੜਾ ਹੋ ਜਾਣਾ ਹੈ, ਠੀਕ ਹੈ ਜੀ। ਆਹ ਇਹਦੀ ਮਿਆਨੀ ਹੋ ਗਈ, ਆ ਇਹਦੇ ਫਰੰਟ ਬੈਕ ਦੋ ਪਾਰਟ ਹੋ ਗਏ। ਤੁਹਾਨੂੰ ਮੈਂ ਖੋਲ੍ਹ ਕੇ ਦੱਸ ਦਿੰਦੀ ਹਾਂ ਕਿੱਦਾਂ ਬਣ ਜੂਗੀ। ਇੱਕ ਪਾਰਟ ਇੱਧਰ ਆ ਜਾਣਾ ਇਹਦਾ, ਇੱਕ ਪਾਰਟ ਆਪਾਂ ਇੱਥੇ ਲੈ ਲੈਣਾ, ਠੀਕ ਹੈ ਜੀ। ਤੇ ਇਹਨੂੰ ਆਪਾਂ ਵਿਚਾਲੇ ਐਡ ਕਰ ਲੈਣਾ। ਐਡ ਕਰਾਂਗੇ ਇਹਦੀ ਸਟਿਚ ਸਲਾਈ ਇਹਦੀ ਇੱਦਾਂ ਜੋ ਇਹ ਨਿੱਕਰ ਦੀ ਸ਼ੇਪ ਆਪਣੀ ਇਹ ਬਣ ਜਾਣੀ, ਠੀਕ ਹੈ। ਇਹ ਸੀ ਆਪਣੀ ਨਿੱਕਰ, ਨਿੱਕਰ ਦੀ ਕਟਾਈ, ਠੀਕ ਹੈ ਜੀ। ਇਹ ਵੈਰੀ ਸਿੰਪਲ ਨਿੱਕਰ ਹੈ, ਬਹੁਤ ਸਰਲ ਤਰੀਕੇ ਨਾਲ ਬਣ ਜਾਣੀ ਆ, ਠੀਕ ਹੈ ਜੀ। ਤੇ ਮੈਂ ਆਪਣਾ ਮੇਨ ਮਕਸਦ ਸਟਾਰਟਿੰਗ ਜ਼ੀਰੋ ਤੋਂ ਆ, ਜ਼ੀਰੋ ਤੋਂ ਅੱਜ ਆਪਣੇ ਤੁਹਾਨੂੰ ਥਰਡ ਕਟਿੰਗ ਦੱਸੀ ਹੈ, ਠੀਕ ਹੈ। ਪਹਿਲਾਂ ਇਲਾਸਟਿਕ ਵਾਲੀ ਨਿੱਕਰ ਸੀ, ਦੂਜਾ ਆਪਣਾ ਪੋਲਕਾ ਸੀ ਜਾਂ ਪੋ ਪੋਤੜਾ ਜਾਂ ਲੰਗੋਟ, ਜਿਹੜਾ ਵੀ ਆਪਾਂ ਨਵਜੰਮੇ ਬੱਚੇ ਦੇ ਪਹਿਨਦੇ ਹਾਂ, ਠੀਕ ਹੈ। ਵੀ ਆਪਾਂ ਨਿੱਕਰ ਨਹੀਂ ਪਹਿਨਦੇ ਉਹਦੇ, ਤਾਂ ਕਰਕੇ ਵੀ ਉਹਦੇ ਵੀ ਆਪਣੀਆਂ ਮੋਸਟਲੀ ਮਾਤਾਵਾਂ ਦਾ ਕਹਿਣਾ ਹੁੰਦਾ ਵੀ ਲੱਕ ਪਤਲਾ ਰਹਿ ਜਾਂਦਾ, ਲੱਕ ਨੂੰ ਟਾਈਟ ਨਹੀਂ ਕਰਨਾ, ਢਿੱਲਾ ਕੱਪੜਾ ਪਹਿਨਣਾ। ਸੋ ਤੀਜੀ ਅੱਜ ਆਪਣੀ ਇਹ ਸੀ ਮਿਆਨੀ ਵਾਲੀ। ਇਸ ਤੋਂ ਬਾਅਦ ਆਪਾਂ ਨਾ ਆਪਾਂ ਤੁਹਾਨੂੰ ਦੱਸਾਂਗੇ ਫਰੋਕ ਤੇ ਜਾਂ shirt, baby shirt, baby frock, baby kurta, ਠੀਕ ਹੈ, ਇਹ ਚੀਜ਼ਾਂ। ਚਲੋ ਹੁਣ ਆਪਾਂ ਕਰਦੇ ਹਾਂ ਇਹਦੀ ਸਟਿਚਿੰਗ।